ਸਤਿ ਸ਼੍ਰੀ ਅਕਾਲ ਜੀ। ਲਾਡਲੀਆਂ ਵੀਡੀਓ ਵਿੱਚ ਹੁਣ ਹੋ ਗਿਆ ਹੈ ਸਾਈਂ ਦਾ ਪਰਦਾ ਫਾਸ਼। ਅੱਗੇ ਵੀਡੀਓ ਵਿੱਚ ਦੱਸਾਂਗੇ। ਜਦੋਂ ਘਰ ਦੇ ਵਿੱਚ ਉਸ ਦੀ ਬੇਬੇ ਗੁਆਂਢਣ ਨਾਲ ਗੱਲ ਕਰਦੀ ਹੁੰਦੀ ਆ ਕਿ ਰੋਜੀ ਦੇ ਢਿੱਡ ਵਿੱਚ ਦੋ ਕੁੜੀਆਂ ਆ, ਤਾਂ ਇਹ ਸਾਰੀ ਗੱਲ ਗੁਰਪ੍ਰੀਤ ਸੁਣ ਲੈਂਦਾ ਆ। ਗੁਰਪ੍ਰੀਤ ਕਹਿੰਦਾ ਆ, ਮੈਂ ਤਾਂ ਆਪਣੇ ਕੰਨੀਂ ਸੁਣ ਲਿਆ, ਪਰ ਮੈਂ ਤੁਹਾਡੇ ਮੂੰਹੋਂ ਸੁਣਨਾ ਚਾਹੁੰਦਾ ਆ ਕਿ ਇਹ ਗੱਲ ਸੱਚ ਆ ਜੋ ਮੈਨੂੰ ਸੁਣੀ ਆ। ਪਰ ਸਾਰੇ ਘਰ ਦੇ ਡਰ ਜਾਂਦੇ ਆ। ਫਿਰ ਰੋਜੀ ਨੂੰ ਪੁੱਛਦਾ ਆ, ਫਿਰ ਰੋਜੀ ਸੱਚ ਦੱਸ ਦਿੰਦੀ ਆ। ਉਹ ਕਹਿੰਦੀ ਆ, ਇਹ ਜੋ ਕੁਝ ਵੀ ਹੋਇਆ ਆ ਬਲਜੀਤ ਕਰਕੇ ਹੋਇਆ ਆ। ਬਲਜੀਤ ਨੇ ਅੰਦਰ ਡਾਕਟਰ ਨੇ ਦੱਸਿਆ ਸੀ ਕਿ ਮੇਰੇ ਦੋ ਕੁੜੀਆਂ ਆ, ਪਰ ਬਲਜੀਤ ਨੇ ਬਾਹਰ ਆ ਕੇ ਮੁੰਡੇ ਦੱਸ ਦਿੱਤੇ ਤੇ ਮੈਨੂੰ ਵੀ ਧੋਖੇ ਵਿੱਚ ਰੱਖਿਆ। ਜਦੋਂ ਮੈਂ ਇਸ ਨੂੰ ਕਿਹਾ ਸੀ ਕਿ ਤੂੰ ਇੱਦਾਂ ਝੂਠ ਕਿਉਂ ਬੋਲਿਆ, ਤਾਂ ਇਹ ਬਦਲ ਗਈ। ਇਹ ਕਹਿੰਦੀ ਆ ਕਿ ਵੀਰ ਜੀ ਨੇ ਇਹਨਾਂ ਨੂੰ ਮਾਰ ਦੇਣਾ, ਮੈਂ ਤਾਂ ਕਰਕੇ ਝੂਠ ਬੋਲੀ ਸੀ। ਪਰ ਉਹ ਤਾਂ ਆਪਣਾ ਫਾਇਦਾ ਸੋਚਦੀ ਸੀ। ਜਦੋਂ ਬਲਜੀਤ ਨੂੰ ਗੁਰਪ੍ਰੀਤ ਬੋਲਦਾ ਹੈ ਤਾਂ ਬਲਜੀਤ ਬਹੁਤ ਝੂਠ ਬੋਲਦੀ ਆ। ਉਹ ਕਹਿੰਦੀ ਆ ਕਿ ਮੈਨੂੰ ਤਾਂ ਰੋਜੀ ਭੈਣ ਅੰਦਰ ਤਰਲੇ ਮਿੰਨਤਾਂ ਕਰਨ ਲੱਗ ਗਈ ਸੀ ਕਿ ਤੂੰ ਬਾਹਰ ਜਾ ਕੇ ਆਪਣੇ ਵੀਰ ਜੀ ਨੂੰ ਨਾ ਦੱਸੀਂ ਕਿ ਦੋ ਕੁੜੀਆਂ ਆ। ਪਰ ਜਦੋਂ ਉਹ ਇਹ ਗੱਲ ਕਰਦੀ ਆ ਤਾਂ ਰੋਜੀ ਨੂੰ ਬਹੁਤ ਹੀ ਗੁੱਸਾ ਆਉਂਦਾ ਆ ਤੇ ਰੋਜੀ ਨੇ ਤਾਂ ਉਸਦੇ ਦੋ ਚਾਰ ਚਪੇੜਾਂ ਹੀ ਮਾਰੀਆਂ। ਉਹ ਕਹਿੰਦੀ ਆ, ਤੂੰ ਚਪੇੜਾਂ ਖਾ ਕੇ ਹੀ ਰਾਜੀ ਆ। ਤੇ ਫਿਰ ਉਹ ਬਾਅਦ 'ਚੋਂ ਸੱਚ ਬੋਲ ਪੈਂਦੀ ਆ। ਜਦੋਂ ਸੱਚ ਬੋਲਦੀ ਆ ਤੇ ਫਿਰ ਅਮਨਾ ਵੀ ਉਸਨੂੰ ਝੂਠੀ ਮੁੱਠੀ ਉਸਦੇ ਮਾਰਦਾ ਆ ਤੇ ਦੋ ਤਿੰਨ ਚਪੇੜਾਂ ਮਾਰਦਾ ਆ ਤੇ ਅੰਦਰ ਲੈ ਕੇ ਜਾਂਦਾ ਆ। ਉਸਦੀ ਬੇਬੇ ਕਹਿੰਦੀ ਆ ਕਿ ਹੁਣ ਇਸ ਨੂੰ ਕੁਛ ਨਾ ਕਹੋ, ਕਿਉਂਕਿ ਇਸ ਨੇ ਮੇਰੇ ਤੋਂ ਵੀ ਬਹੁਤ ਛਿੱਤਰ ਖਾਧੇ ਆ। ਫਿਰ ਜਦੋਂ ਅੰਦਰ ਜਾ ਕੇ ਅਮਨਾ ਉਸਨੂੰ ਕਹਿੰਦਾ ਆ ਕਿ ਮੈਂ ਤਾਂ ਤੈਨੂੰ ਵੈਸੇ ਹੀ ਮਾਰਿਆ ਸੀ, ਮੈਨੂੰ ਮਾਫ਼ ਕਰ ਦੇਈਂ, ਮੈਂ ਸਾਰਿਆਂ ਦੇ ਸਾਹਮਣੇ ਤੇਰਾ ਸੱਚ ਸੱਚ ਨਹੀਂ ਕਬੂਲ ਸਕਦਾ ਸੀ। ਫਿਰ ਜਦੋਂ ਗੁਰਪ੍ਰੀਤ ਬਹੁਤ ਟੁੱਟ ਜਾਂਦਾ ਆ ਤੇ ਉਹ ਬੈਠਦਾ ਹੈ, ਫਿਰ ਉਹ ਕਹਿੰਦਾ ਹੈ, ਮੈਨੂੰ ਤਾਂ ਸਾਰੇ ਘਰਦਿਆਂ ਨੇ ਧੋਖਾ ਦੇ ਦਿੱਤਾ, ਮੈਂ ਕੀ ਕਰਾਂ? ਰੋਜੀ ਕੋਲ ਆਉਂਦੀ ਆ, ਰੋਜੀ ਨੂੰ ਕਹਿੰਦਾ ਆ, ਸਾਰਿਆਂ ਨਾਲੋਂ ਵੱਡਾ ਧੋਖਾ ਤਾਂ ਮੈਨੂੰ ਤੂੰ ਦਿੱਤਾ ਆ। ਫਿਰ ਜਦੋਂ ਉਹ ਸਾਰੇ ਇਕੱਠੇ ਹੁੰਦੇ ਆ ਤੇ ਗੁਰਪ੍ਰੀਤ ਕਹਿੰਦਾ ਆ ਕਿ ਹੁਣ ਆਪਾਂ ਨੂੰ ਸਾਈਂ ਕੋਲ ਜਾਣਾ ਪੈਣਾ ਆ, ਹੁਣ ਸਾਈਂ ਹੀ ਇਸ ਮੁਸੀਬਤ ਦਾ ਹੱਲ ਕੱਢ ਸਕਦੇ ਆ। ਜਦੋਂ ਉਹ ਸਾਰੇ ਟੱਬਰ ਨੂੰ ਲੈ ਕੇ ਸਾਈਂ ਦੇ ਡੇਰੇ 'ਤੇ ਜਾਂਦਾ ਆ ਤੇ ਸਾਈਂ ਨੂੰ ਕਹਿੰਦਾ ਆ ਕਿ ਸਾਈਂ ਜੀ, ਸਕੈਨ ਵਿੱਚ ਤਾਂ ਦੋ ਕੁੜੀਆਂ ਆਈਆਂ ਸੀ, ਮੈਨੂੰ ਤਾਂ ਬਲਜੀਤ ਨੇ ਝੂਠ ਬੋਲਿਆ ਸੀ, ਹੁਣ ਮੈਂ ਕੀ ਕਰਾਂ? ਪਰ ਸਾਈਂ ਤਾਂ ਆਪਣੀ ਮੁਸੀਬਤ ਵਿੱਚ ਫਸਿਆ ਹੁੰਦਾ ਆ। ਸਾਈਂ ਕਹਿੰਦਾ ਆ ਕਿ ਤੁਸੀਂ ਕੁਝ ਨਾ ਕਰੋ, ਤੁਸੀਂ ਮੇਰੇ 'ਤੇ ਯਕੀਨ ਰੱਖੋ, ਤੇਰੇ ਮੁੰਡੇ ਹੀ ਹੋਣਗੇ।
ਤੇ ਗੁਰਪ੍ਰੀਤ ਕਹਿੰਦਾ ਆ, ਅਸੀਂ ਦੁਬਾਰਾ ਸਕੈਨ ਕਰਾ ਲੈਂਦੇ ਹਾਂ, ਪਰ ਸਾਈਂ ਕਹਿੰਦਾ ਆ, ਨਹੀਂ, ਤੁਸੀਂ ਸਕੈਨ ਨਹੀਂ ਕਰਾਉਣੀ, ਬਸ ਮੇਰੇ 'ਤੇ ਯਕੀਨ ਰੱਖੋ ਤੇ ਆਪਣੇ ਘਰੇ ਜਾਓ। ਸਾਰੇ ਬਹੁਤ ਹੀ ਖੁਸ਼ ਹੋ ਕੇ ਚਲੇ ਜਾਂਦੇ ਆ। ਜਦੋਂ ਉਹ ਜਾਂਦੇ ਆ ਤਾਂ ਰਸਤੇ ਵਿੱਚ ਉਹਨਾਂ ਨੂੰ ਪੁਲਿਸ ਮਿਲਦੀ ਆ। ਉਹ ਅਮਨਾ ਕਹਿੰਦਾ ਆ ਕਿ ਸਾਈਂ ਦੇ ਡੇਰੇ ਪੁਲਿਸ ਕੀ ਕਰਦੀ ਆ? ਜਦੋਂ ਪੁਲਿਸ ਨੂੰ ਦੇਖ ਕੇ ਉਹ ਵੀ ਵਾਪਸ ਆ ਜਾਂਦੇ ਆ ਕਿ ਗੁਰਪ੍ਰੀਤ ਕਹਿੰਦਾ, ਦੇਖੀਏ ਤਾਂ ਸਹੀ ਪੁਲਿਸ ਕਿਉਂ ਆਈ ਆ ਸਾਈਂ ਦੇ ਡੇਰੇ। ਅਮਨਾ ਕਹਿੰਦਾ ਆ, ਉਹ ਵੀ ਕੋਈ ਆਪਣੀ ਮੁਸੀਬਤ ਦਾ ਹੱਲ ਲੱਭਣ ਆਏ ਆ। ਤੇ ਜਦੋਂ ਉਹ ਅੰਦਰ ਆਉਂਦੇ ਆ ਤਾਂ ਗੁਲਸ਼ਨ ਦੀ ਘਰਵਾਲੀ ਕਹਿੰਦੀ ਆ ਕਿ ਸਾਈਂ, ਇਹ ਸਾਈਂ ਆ, ਇਸਨੇ ਮੇਰੇ ਘਰ ਵਾਲੇ ਨੂੰ ਲੁਕੋਇਆ ਹੈ। ਤੇ ਸਾਈਂ ਕਹਿੰਦਾ ਹੈ ਕਿ ਮੇਰੇ ਕੋਲ ਤਾਂ ਕੋਈ ਵੀ ਗੁਲਸ਼ਨ ਕੰਮ ਨਹੀਂ ਕਰਦਾ ਸੀ। ਫਿਰ ਜਦੋਂ ਉਹ ਸਾਹਮਣੇ ਆ ਕੇ ਖੜ੍ਹਾ ਹੋ ਜਾਂਦਾ ਆ ਤਾਂ ਉਸਦੇ ਤਾਂ ਪੈਰਾਂ ਹੇਠੋਂ ਜ਼ਮੀਨ ਹੀ ਨਿਕਲ ਜਾਂਦੀ ਆ। ਤੇ ਫਿਰ ਪੁਲਿਸ ਕਹਿੰਦੀ ਆ ਕਿ ਹੁਣ ਤੂੰ ਆਪਣਾ ਤੇਰਾ ਪਰਦਾ ਫਾਸ਼ ਹੋ ਗਿਆ ਹੈ, ਤੂੰ ਪਰਸ਼ੋਤਮ ਆ ਜੋ ਬਿਹਾਰ ਤੋਂ ਭਈਆ ਆਇਆ ਹੋਇਆ ਆ ਤੇ ਪਿੰਡ ਦੇ ਲੋਕਾਂ ਨੂੰ ਗੁੰਮਰਾਹ ਕਰ ਰਿਹਾ ਹੈ। ਗੁਰਪ੍ਰੀਤ ਨਹੀਂ ਮੰਨਦਾ। ਜਦੋਂ ਉਹ ਸਾਰੇ ਸਬੂਤ ਦਿਖਾਉਂਦੇ ਆ ਤਾਂ ਗੁਰਪ੍ਰੀਤ ਵੀ ਅੰਦਰੋਂ ਟੁੱਟ ਜਾਂਦਾ ਆ ਕਿ ਅਸੀਂ ਤਾਂ ਸਾਈਂ 'ਤੇ ਇੰਨਾ ਯਕੀਨ ਕੀਤਾ ਤੇ ਸਾਈਂ ਨੇ ਸਾਡਾ ਸਾਰਾ ਯਕੀਨ ਤੋੜ ਦਿੱਤਾ। ਫਿਰ ਜਦੋਂ ਉਸਨੂੰ ਪੁਲਿਸ ਲੈ ਕੇ ਜਾਣ ਲੱਗਦੀ ਆ ਤਾਂ ਗੁਰਪ੍ਰੀਤ ਕਹਿੰਦਾ ਆ ਕਿ ਇੱਕ ਮਿੰਟ ਰੁਕੋ। ਫਿਰ ਗੁਰਪ੍ਰੀਤ ਵੀ ਸਾਈਂ ਦੇ ਥੱਪੜ ਮਾਰਦਾ ਆ। ਫਿਰ ਸਾਈਂ ਨੂੰ ਪੁਲਿਸ ਲੈ ਜਾਂਦੀ ਆ ਤੇ ਗੁਰਪ੍ਰੀਤ ਬਹੁਤ ਅੰਦਰੋਂ ਅੰਦਰੀ ਟੁੱਟ ਜਾਂਦਾ ਆ ਕਿ ਮੇਰੇ ਘਰ ਦੇ ਕੀ ਕਹਿੰਦੇ ਸੀ ਕਿ ਇਸ ਝੂਠੇ ਸਾਈਂ 'ਤੇ ਯਕੀਨ ਨਾ ਕਰੀਂ, ਇਸ ਦੇ ਨਾਲ ਮਿਲ ਕੇ ਮੈਂ ਤਾਂ ਆਪਣੇ ਭਰਾ ਨੂੰ ਵੀ ਆਪਣੇ ਘਰੋਂ ਕੱਢ ਦਿੱਤਾ। ਉਹ ਬਹੁਤ ਪਛਤਾਉਂਦਾ ਆ। ਹੁਣ ਘਰ ਜਾ ਕੇ ਉਹ ਕੀ ਕਰੇਗਾ? ਅੱਗੇ ਜਾਣਕਾਰੀ ਲਈ ਵੀਡੀਓ ਨੂੰ ਲਾਈਕ ਤੇ।